ਪੰਜਾਬ ਦੇ ਵਿੱਚ ਬਿਜਲੀ ਸਬਸਿਡੀ ਦਾ ਇੱਕ ਡਾਟਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿਹੜਾ ਤੁਹਾਨੂੰ ਹੈਰਾਨ ਕਰ ਦੇਵੇਗਾ। ਦਰਅਸਲ ਫੈਸਲਾ ਆਮ ਜਨਤਾ ਨੇ ਕਰਨਾ ਜਾਂ ਫਿਰ ਸਰਕਾਰਾਂ ਨੇ ਕਰਨਾ ਕਿ ਬਿਜਲੀ ਦੀ ਸਬਸਿਡੀ ਕਿਸ ਨੂੰ ਮਿਲਣੀ ਚਾਹੀਦੀ ਹੈ। ਫੈਸਲਾ ਤੁਹਾਡੇ ਹੱਥ ਦੇ ਵਿੱਚ ਹੈ ਕਿ ਕਿਸ ਤਰੀਕੇ ਦੀ ਤੁਸੀਂ ਸਰਕਾਰਾਂ ਤੋਂ ਮੰਗ ਕਰਨੀ ਆ, ਆਮ ਜਨਤਾ ਦਰਸ਼ਕਾਂ ਦੇ ਹੱਥ ਦੇ ਵਿੱਚ ਆ। ਤੁਸੀਂ ਅਖੀਰ ਦੇ ਵਿੱਚ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਵੀ ਸਾਂਝੀ ਕਰਿਓ। ਪਰ ਇੱਕ ਡਾਟਾ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਪਿਛਲੇ ਕੁਝ ਕੁ ਸਾਲਾਂ ਦਾ ਕਿ ਕਿਸ ਤਰੀਕੇ ਕਿਹੜੇ-ਕਿਹੜੇ ਨਾਮੀ ਲੀਡਰ ਸਿਆਸਤ ਦੇ ਵਿੱਚ ਵੱਡਾ ਆਪਣਾ ਕਹਿ ਦਈਏ ਕਿ ਚਿਹਰਾ ਰੱਖਦੇ ਨੇ ਤੇ ਨਾਲ ਮੀਡੀਆ ਦੇ ਵਿੱਚ ਵੱਡੇ ਐਲਾਨ ਕਰ ਗਏ ਕਿ ਉਹ ਸਬਸਿਡੀ ਜਿਹੜੀ ਬਿਜਲੀ ਦੀ ਆ ਉਹ ਛੱਡਣਗੇ, ਪਰ ਅੰਦਰੋਂ ਗਤੀ ਉਹ ਬਿਜਲੀ ਦੀ ਸਬਸਿਡੀ ਵੀ ਨਹੀਂ ਭਰ ਰਹੇ। ਜਾਣੀ ਕਿ ਸਿਆਸਤ ਜਿਹੜੇ ਜਿਹੜੇ ਉਹ ਦਾਨ ਨੇ, ਸਿਆਸਤਦਾਨ ਮੀਡੀਆ ਦੇ ਵਿੱਚ ਆ ਕੇ ਵਾਹ ਵਾਹ ਕਰਾ ਗਏ ਲੋਕਾਂ ਸਾਹਮਣੇ, ਪਰ ਜੋ ਅੰਦਰ ਪਾਸੇ ਚੱਲ ਰਿਹਾ ਉਸ ਦਾ ਤੁਹਾਡੇ ਨਾਲ ਡਾਟਾ ਸਾਂਝਾ ਕਰਾਂਗੇ। ਪੰਜਾਬ ਦੇ ਵਿੱਚ ਬਿਜਲੀ ਸਬਸਿਡੀ ਦਾ ਮਾਮਲਾ ਕਈ ਸਾਲਾਂ ਤੋਂ ਵਿਵਾਦਾਂ ਦੇ ਵਿੱਚ ਆ। ਅੱਜ ਵੀ ਕਈ ਵੱਡੇ ਮੁਰੱਬਿਆਂ ਵਾਲੇ ਕਿਸਾਨ, ਜਿਨ੍ਹਾਂ ਦੇ ਵਿੱਚ ਸੈਂਕੜੇ ਕਰੋੜਪਤੀ ਸਿਆਸੀ ਨੇਤਾ ਵੀ ਸ਼ਾਮਲ ਨੇ, ਖੇਤਾਂ ਵਾਲੀ ਖੇਤਾਂ ਵਾਲੀ ਮੋਟਰਾਂ ਵਾਲੀ ਜਿਹੜੀ ਮੁਫਤ ਬਿਜਲੀ ਛੱਡਣ ਨੂੰ ਤਿਆਰ ਨਹੀਂ ਨੇ। ਜਾਣੀ ਕਿ ਉਸ ਦੇ ਤਿਆਗ ਦੀ ਭਾਵਨਾ ਇਹਨਾਂ ਮੁਰੱਬਿਆਂ ਵਾਲੇ ਕਿਸਾਨਾਂ ਦੇ ਵਿੱਚ ਜਾਂ ਫਿਰ ਕਰੋੜਾਂਪਤੀ ਸਿਆਸਤਦਾਨਾਂ ਦੇ ਵਿੱਚ ਕਿਤੇ ਵੀ ਝਲਕਦੀ ਹੋਈ ਨਜ਼ਰ ਨਹੀਂ ਆਈ। ਸੂਬੇ ਦੇ ਵਿੱਚ ਸਿਰਫ ਤਿੰਨ ਸਿਆਸੀ ਪਰਿਵਾਰ ਹੀ ਅਜੇ ਬਿਜਲੀ ਸਬਸਿਡੀ ਛੱਡਣ ਦਾ ਖੁਦ ਜਿਹੜਾ ਐਲਾਨ ਵੀ ਕਰ ਚੁੱਕੇ ਨੇ ਤੇ ਜਿਹੜਾ ਉਸ ਦਾ ਬਿੱਲ ਆ ਉਹ ਵੀ ਖੁਦ ਭਰ ਰਹੇ ਨੇ। ਜਨਵਰੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਤਤਕਾਲੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਵਿੱਤੀ ਹਾਲਾਤਾਂ ਦੇ ਮੱਦੇਨਜ਼ਰ ਧਨਾਢ ਲੋਕਾਂ ਨੂੰ, ਜਿਹੜੇ ਕਿ ਵਿੱਤੀ ਤੌਰ ਤੇ ਬਹੁਤ ਸਟਰੋਂਗ ਲੋਕਾਂ ਨੂੰ, ਨੇਤਾਵਾਂ ਨੂੰ ਇਹ ਅਪੀਲ ਕੀਤੀ ਸੀ ਕਿ ਬਿਜਲੀ ਸਬਸਿਡੀ ਛੱਡਣ ਦਾ ਐਲਾਨ ਕਰ, ਪਰ ਇਸ ਅਪੀਲ ਦਾ ਪ੍ਰਭਾਵ ਘੱਟ ਹੀ ਪਿਆ। ਅੱਜ ਵੀ ਵੱਡੇ ਨੇਤਾ, ਸਿਆਸੀ ਲੀਡਰ, ਕਰੋੜਾਂਪਤੀ ਲੀਡਰ ਸਬਸਿਡੀ ਦਾ ਲਾਭ ਲੈ ਰਹੇ ਨੇ। ਮੌਜੂਦਾ ਆਪ ਸਰਕਾਰ ਨੇ ਕਿਸੇ ਵੀ ਨੇਤਾ ਦੀ ਅਜੇ ਤੱਕ ਖੇਤਾਂ ਵਾਲੀ ਜਿਹੜੀ ਸਬਸਿਡੀ ਆ ਉਹ ਛੱਡਣ ਦੀ ਹਿੰਮਤ ਨਹੀਂ ਦਿਖਾਈ। ਕਈ ਨੇਤਾਵਾਂ ਨੇ ਤਾਂ ਐਲਾਨ ਵੀ ਕੀਤਾ, ਪਰ ਕਿਸੇ ਵੀ ਤਰੀਕੇ ਨਾਲ ਉਹ ਐਲਾਨ ਅਮਲ ਦੇ ਵਿੱਚ ਨਹੀਂ ਆਉਂਦਾ। ਕਾਂਗਰਸੀ ਵਿਧਾਇਕ ਹਲਕਾ ਭੁਲੱਥ ਤੋਂ ਸੁਖਪਾਲ ਸਿੰਘ ਖਹਿਰਾ ਨੇ ਨਵੰਬਰ ਵੀਹ ਸੌ ਪੰਦਰਾਂ ਦੇ ਵਿੱਚ ਖੇਤਾਂ ਵਾਲੀ ਮੋਟਰਾਂ ਦੀ ਜਿਹੜੀ ਸਬਸਿਡੀ ਮਿਲਦੀ ਆ ਬਿਜਲੀ ਦੀ, ਉਹ ਛੱਡਣ ਦਾ ਐਲਾਨ ਕੀਤਾ ਸੀ, ਪਰ ਅੱਜ ਤੱਕ ਉਹਨਾਂ ਦੀਆਂ ਨੌ ਖੇਤੀ ਮੋਟਰਾਂ ਨੂੰ ਸਬਸਿਡੀ ਮਿਲ ਰਹੀ ਆ। ਅਜਿਹੀ ਹੀ ਹਾਲਤ ਵਿੱਚ ਸਾਬਕਾ ਬਿਜਲੀ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਦੀ ਆ, ਜਿਨ੍ਹਾਂ ਨੇ ਉਨੱਤੀ ਸਤੰਬਰ ਵੀਹ ਸੌ ਅਠਾਰਾਂ ਤੋਂ ਦੋ ਮੋਟਰਾਂ ਦੀ ਸਬਸਿਡੀ ਛੱਡਣ ਦੀ ਲਿਖਤੀ ਸਹਿਮਤੀ ਦਿੱਤੀ ਸੀ, ਪਰ ਅਜੇ ਤੱਕ ਕਿਸੇ ਦਾ ਵੀ ਬਿੱਲ ਨਹੀਂ ਭਰਿਆ। ਬਠਿੰਡਾ ਦੇ ਪਿੰਡ ਮਹਿਰਾਜ ਦੇ ਕਮਲਜੀਤ ਦਿਓਲ ਨੇ ਪੱਚੀ ਅਪ੍ਰੈਲ ਵੀਹ ਸੌ ਅਠਾਰਾਂ ਨੂੰ ਸਬਸਿਡੀ ਛੱਡ ਦਿੱਤੀ ਸੀ, ਪਰ ਬਾਅਦ ਦੇ ਵਿੱਚ ਇਹ ਫੈਸਲਾ ਵਾਪਸ ਲੈ ਲਿਆ। ਇਸ ਖਪਤਕਾਰ ਨੇ ਇੱਕ ਪੁਆਇੰਟ ਚਾਲੀ ਲੱਖ ਰੁਪਏ ਦਾ ਬਿੱਲ ਤਾਂ ਭਰਿਆ, ਪਰ ਅਗਲੇ ਸਾਲਾਂ ਦੇ ਵਿੱਚ ਮੁੜ ਤੋਂ ਜਿਹੜੀ ਸਬਸਿਡੀ ਆ ਉਹ ਲੈਣ ਲੱਗ ਗਿਆ। ਕੈਪਟਨ ਅਮਰਿੰਦਰ ਸਿੰਘ ਦੀ ਅਪੀਲ ਤੋਂ ਬਾਅਦ ਕੇਵਲ ਦਸ ਖਪਤਕਾਰਾਂ ਨੇ ਬਿਜਲੀ ਦੀ ਸਬਸਿਡੀ ਛੱਡੀ, ਜਿਨ੍ਹਾਂ ਨੇ ਹੁਣ ਤੱਕ ਅਠਾਰਾਂ ਪੁਆਇੰਟ ਤਿਰਾਸੀ ਲੱਖ ਰੁਪਏ ਦੇ ਬਿੱਲ ਭਰੇ। ਸੁਖਜਿੰਦਰ ਸਿੰਘ ਰੰਧਾਵਾ ਵੀ ਜਿਸ ਦੇ ਵਿੱਚ ਆਉਂਦੇ ਨੇ, ਇਸ ਵਕਤ ਗੁਰਦਾਸਪੁਰ ਮੈਂਬਰ ਆਫ ਪਾਰਲੀਮੈਂਟ ਨੇ, ਉੱਥੋਂ ਦੋ ਪੁਆਇੰਟ ਪੈਂਹਠ ਲੱਖ ਰੁਪਏ ਦਾ ਬਿੱਲ ਭਰਿਆ। ਸੁਨੀਲ ਜਾਖੜ ਬੀਜੇਪੀ ਦੇ ਪੰਜਾਬ ਪ੍ਰਧਾਨ ਨੇ, ਉਹਨਾਂ ਨੇ ਦੋ ਪੁਆਇੰਟ ਜ਼ੀਰੋ ਨੌ ਲੱਖ ਰੁਪਏ ਦਾ ਜਿਹੜਾ ਬਿੱਲ ਭਰਿਆ ਉੱਨੀ ਮਈ ਵੀਹ ਸੌ ਸਤਾਰਾਂ ਤੋਂ। ਅਜੇ ਵੀਰ ਜਾਖੜ ਜਿਨ੍ਹਾਂ ਨੇ ਦੋ ਪੁਆਇੰਟ ਜ਼ੀਰੋ ਨੌ ਲੱਖ ਰੁਪਏ ਦਾ ਬਿਜਲੀ ਦਾ ਬਿੱਲ ਭਰਿਆ ਤੇ ਮਨਪ੍ਰੀਤ ਸਿੰਘ ਬਾਦਲ ਜਿਨ੍ਹਾਂ ਨੇ ਦਸ ਪੁਆਇੰਟ ਛਪੰਜਾ ਲੱਖ ਰੁਪਏ ਦਾ ਤਿੰਨ ਮੋਟਰਾਂ ਦਾ ਬਿੱਲ ਭਰਿਆ। ਪਾਵਰਕਾਮ ਨੇ ਤੇਈ ਫਰਵਰੀ ਵੀਹ ਸੌ ਅਠਾਰਾਂ ਨੂੰ ਇੱਕ ਮੁਹਿੰਮ ਚਲਾਈ ਸੀ, ਜਿਸ ਦੇ ਵਿੱਚ ਇਹ ਗੱਲ ਆਖੀ ਸੀ ਕਿ ਹਰ ਸਬ ਡਿਵੀਜ਼ਨ ਦੇ ਵਿੱਚ ਘੱਟੋ ਘੱਟ ਇੱਕ ਕਿਸਾਨ ਸਬਸਿਡੀ ਛੱਡੇ, ਪਰ ਇਹ ਜਿਹੜੀ ਯੋਜਨਾ ਨਾਕਾਮ ਰਹਿ ਜਾਂਦੀ ਹੈ, ਕਿਸੇ ਵੀ ਤਰੀਕੇ ਨਾਲ ਧਰਾਤਲ ਦੇ ਉੱਪਰ ਲਾਗੂ ਹੁੰਦੀ ਜਾਂ ਫਿਰ ਉਸ ਦਾ ਅਸਰ ਦੇਖਣ ਨੂੰ ਨਹੀਂ ਮਿਲਦਾ। ਆਪ ਸਰਕਾਰ ਨੇ ਇੱਕ ਵੱਖਰਾ ਰਾਹ ਅਪਣਾ ਲਿਆ, ਧਨਾਢ ਕਿਸਾਨਾਂ ਨੂੰ ਸਬਸਿਡੀ ਹਟਾਉਣ ਦੀ ਬਜਾਏ, ਜਾਣੀ ਕਿ ਜਿਹੜੇ ਕਰੋੜਾਂਪਤੀ ਸਿਆਸਤਦਾਨ ਨੇ ਉਹਨਾਂ ਤੋਂ ਖੇਤਾਂ ਵਾਲੀ ਜਿਹੜੀ ਮੋਟਰਾਂ ਦੀ ਬਿਜਲੀ ਜਿਹੜੀ ਉਹ ਹਟਾਉਣ ਦੀ ਬਜਾਏ, ਜਾਣੀ ਕਿ ਸਬਸਿਡੀ ਬੰਦ ਕਰਨ ਦੀ ਬਜਾਏ, ਉਹਨਾਂ ਨੂੰ ਬਿੱਲ ਲਗਾਉਣ ਦੀ ਬਜਾਏ ਆਪ ਸਰਕਾਰ ਨੇ ਘਰੇਲੂ ਬਿਜਲੀ ਵੀ ਮੁਫਤ ਦੇਣੀ ਸ਼ੁਰੂ ਕਰਤੀ। ਜਦ ਕਿ ਕਿਸਾਨ ਜਥੇਬੰਦੀਆਂ, ਵੱਡੇ ਜ਼ਿਮੀਂਦਾਰ ਜਿਨ੍ਹਾਂ ਕਿ ਦਸ ਏਕੜ ਤੋਂ ਵੱਧ ਨੇ, ਉਹਨਾਂ ਨੂੰ ਸਬਸਿਡੀ ਨਾ ਦੇਣ ਦੀ ਬਹੁਤੀਆਂ ਹਮਾਇਤ ਕਰਦੀਆਂ ਨੇ। ਮੌਜੂਦਾ ਸਰਕਾਰ ਦੇ ਵਿੱਚ ਸਤਾਸੀ ਵਿਧਾਇਕ ਕਰੋੜਾਂਪਤੀ ਨੇ ਤੇ ਲਗਭਗ ਸਭ ਹੀ ਇਹ ਜਿਹੜੀ ਖੇਤਾਂ ਵਾਲੀ ਬਿਜਲੀ ਦੀ ਮੁਫਤ ਸਬਸਿਡੀ ਲੈ ਰਹੇ ਨੇ। ਪਿਛਲੀ ਕਾਂਗਰਸ ਸਰਕਾਰ ਦੇ ਵਿੱਚ ਜੇਕਰ ਦੇਖੀਏ ਚੁਰਾਨਵੇਂ ਤੇ ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਵਾਲੀ ਜਿਹੜੀ ਅਕਾਲੀ ਭਾਜਪਾ ਸਰਕਾਰ ਹੈ, ਇੱਕ ਸੌ ਤਿੰਨ ਵਿਧਾਇਕ ਕਰੋੜਾਂਪਤੀ ਸੀ। ਤੇ ਤੁਸੀਂ ਦੇਖੋ ਕਿ ਕਰੋੜਾਂਪਤੀ ਵਿਧਾਇਕ ਹੁਣ ਵੀ ਨੇ, ਹੁਣ ਸਤਾਸੀ ਨੇ। ਜਿਹੜੀ ਅਗਲੀ ਪਿਛਲੀ ਸਰਕਾਰ ਰਹਿ ਚੁੱਕੀ ਆ ਕਾਂਗਰਸ ਦੀ, ਯਾਨੀ ਕਿ ਸਤਾਰਾਂ ਤੋਂ ਬਾਈ ਵਾਲੀ, ਉਸ ਦੇ ਵਿੱਚ ਤਕਰੀਬਨ ਚੁਰਾਨਵੇਂ ਸੀ ਤੇ ਬਾਰਾਂ ਤੋਂ ਸਤਾਰਾਂ ਵਾਲੀ ਦੇ ਵਿੱਚ ਇੱਕ ਸੌ ਤਿੰਨ ਸੀ। ਕਿਸੇ ਨੇ ਵੀ ਸਬਸਿਡੀ ਛੱਡਣ ਦੀ ਮਿਸਾਲ ਕਾਇਮ ਨਹੀਂ ਕੀਤੀ। ਉੱਨੀ ਸੌ ਸਤਾਨਵੇਂ ਵਿਧਾਨ ਸਭਾ ਚੋਣਾਂ ਦੌਰਾਨ ਤਤਕਾਲੀ ਸੀਐਮ ਰਜਿੰਦਰ ਕੌਰ ਭੱਠਲ ਨੇ ਸੱਤ ਏਕੜ ਤੱਕ ਕਿਸਾਨਾਂ ਲਈ ਮੁਫਤ ਬਿਜਲੀ ਦਾ ਐਲਾਨ ਕੀਤਾ, ਯਾਨੀ ਕਿ ਸੱਤ ਏਕੜ ਜਿਹੜੇ ਕਿਸਾਨ ਦੀ ਜ਼ਮੀਨ ਆ ਉਸ ਨੂੰ ਜਿਹੜੀ ਖੇਤਾਂ ਵਾਲੀ ਜਿਹੜੀ ਬਿਜਲੀ ਆ ਮੋਟਰਾਂ ਤੇ ਜਿਹੜੀ ਬੰਬੀਆਂ ਤੇ ਉਸ ਦੀ ਸਬਸਿਡੀ ਦੇ ਕੇ ਉਹ ਮੁਫਤ ਕੀਤੀ ਜਾਊ। ਪ੍ਰਕਾਸ਼ ਸਿੰਘ ਬਾਦਲ ਨੇ ਇਸੇ ਚੋਣਾਂ ਵਿੱਚ ਸਭ ਕਿਸਾਨਾਂ ਦੀ ਮੁਫਤ ਬਿਜਲੀ ਦਾ ਵਾਅਦਾ ਕੀਤਾ। ਉਸੇ ਵੇਲੇ ਸਾਲ ਉੱਨੀ ਸੌ ਸਤਾਨਵੇਂ ਅਠਾਨਵੇਂ ਦੇ ਵਿੱਚ ਇਹ ਖਰਚਾ ਜਿਹੜਾ ਛੇ ਸੌ ਚਾਰ ਕਰੋੜ ਸੀ ਤੇ ਅੱਜ ਇਹ ਖਰਚਾ ਦਸ ਹਜ਼ਾਰ ਕਰੋੜ ਰੁਪਏ ਤੋਂ ਵੀ ਪਾਰ ਹੋ ਗਿਆ। ਹੋਰ ਸੂਬਿਆਂ ਦੇ ਵਿੱਚ ਵੀ ਹਾਲਾਂਕਿ ਜਿਹੜੀ ਖੇਤਾਂ ਵਾਲੀ ਬਿਜਲੀ ਆ, ਯਾਨੀ ਕਿ ਸਿੱਧੇ ਤੌਰ ਤੇ ਜਿਹੜੀਆਂ ਖੇਤਾਂ ਦੇ ਵਿੱਚ ਲੱਗੇ ਟਿਊਬਵੈੱਲ ਮੋਟਰਾਂ ਨੇ, ਉਹਨਾਂ ਨੂੰ ਬਿਜਲੀ ਜਿਹੜੀ ਸਬਸਿਡੀਆਂ ਦੇ ਉੱਪਰ ਮਿਲਦੀ ਆ, ਮੁਫਤ ਮਿਲਦੀ ਆ, ਪਰ ਹਰ ਸੂਬਿਆਂ ਦੇ ਵਿੱਚ ਤਕਰੀਬਨ ਦੇਸ਼ ਦੇ ਸੱਤ ਸੂਬਿਆਂ ਦੇ ਵਿੱਚ ਮੁਫਤ ਬਿਜਲੀ ਮਿਲਦੀ ਆ, ਜਿਨ੍ਹਾਂ ਦੇ ਵਿੱਚ ਹਰ ਥਾਂ ਤੇ ਵੱਖਰੀਆਂ ਵੱਖਰੀਆਂ ਸ਼ਰਤਾਂ ਨੇ। ਕੁਝ ਐਗਜ਼ਾਮਪਲਾਂ ਵੀ ਤੁਹਾਡੇ ਨਾਲ ਉਦਾਹਰਨਾਂ ਸਾਂਝੀਆਂ ਕਰਾਂਗੇ। ਕਰਨਾਟਕ ਕਰਨਾਟਕ ਦੇ ਵਿੱਚ ਦਸ ਹਾਰਸ ਪਾਵਰ ਤੱਕ ਆ ਜਿਹੜੀ ਕਿਸਾਨਾਂ ਨੂੰ ਜਿਹੜੀ ਦਸ ਹਾਰਸ ਪਾਵਰ ਤੱਕ ਆ ਜਿਹੜੀ ਮੁਫਤ ਬਿਜਲੀ ਦਿੱਤੀ ਜਾਂਦੀ ਹੈ, ਯਾਨੀ ਕਿ ਸਬਸਿਡੀ ਦਿੱਤੀ ਜਾਂਦੀ ਹੈ। ਇਸੇ ਤਰੀਕੇ ਐਮਪੀ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਇੱਕ ਹੈਕਟੇਅਰ ਜ਼ਮੀਨ ਵਾਲੇ ਐਸ ਸੀ ਐਸ ਟੀ ਕਿਸਾਨਾਂ ਨੂੰ ਪੰਜ ਹਾਰਸ ਪਾਵਰ ਤੱਕ ਦੀ ਮੋਟਰ ਤੇ ਜਿਹੜੀ ਉਹ ਬਿਜਲੀ ਦੀ ਸਬਸਿਡੀ ਮਿਲਦੀ ਹੈ। ਤੇ ਉਧਰਲੇ ਪਾਸੇ ਤੇਲੰਗਾਨਾ ਦੀ ਜੇਕਰ ਗੱਲ ਕਰ ਲੈਂਦੇ ਹਾਂ ਤਾਂ ਕਾਰਪੋਰੇਟ ਕਿਸਾਨਾਂ ਨੂੰ ਕੋਈ ਵੀ ਸਬਸਿਡੀ ਨਹੀਂ ਮਿਲਦੀ। ਤਾਂ ਦੇਖੋ ਕਿ ਸੱਤ ਸੂਬਿਆਂ ਦੇ ਵਿੱਚ ਸ਼ਰਤਾਂ ਦੇ ਉੱਪਰ ਸਬਸਿਡੀ ਮਿਲਦੀ ਆ। ਕਿਸੇ ਨੂੰ ਜਿਹੜਾ ਜ਼ਮੀਨ ਦੇ ਉੱਪਰ ਕੋਈ ਜਿਹੜਾ ਮੋਟਰ ਦੀ ਜਿਹੜੀ ਹਾਰਸ ਪਾਵਰ ਲਗਾਇਆ ਤੇ ਜੇਕਰ ਕੋਈ ਉਧਰਲੇ ਪਾਸੇ ਕਾਰਪੋਰੇਟ ਆ, ਉਸ ਨੂੰ ਮੁਫਤ ਨਹੀਂ ਦਿੱਤੀ ਜਾਂਦੀ। ਵੱਖ-ਵੱਖ ਸੂਬਿਆਂ ਦੇ ਵਿੱਚ ਵੱਖ-ਵੱਖ ਤਰੀਕੇ ਦੀਆਂ ਸ਼ਰਤਾਂ ਨੇ, ਪਰ ਪੰਜਾਬ ਦੇ ਵਿੱਚ ਸਾਲ ਉੱਨੀ ਸੌ ਸਤਾਨਵੇਂ ਅਠਾਨਵੇਂ ਦੇ ਵਿੱਚ ਜੋ ਫੈਸਲਾ ਪ੍ਰਕਾਸ਼ ਸਿੰਘ ਬਾਦਲ ਹੋਣੀ ਕਰ ਜਾਂਦੇ ਨੇ ਕਿ ਜਿਹੜਾ ਸਤਾਨਵੇਂ ਅਠਾਨਵੇਂ ਦੇ ਵਿੱਚ ਸਾਰੇ ਟੋਟਲ ਕਿਸਾਨਾਂ ਦੀ ਖੇਤਾਂ ਵਾਲੀ ਮੋਟਰਾਂ ਦੀ ਜਿਹੜੀ ਬਿਜਲੀ ਆ ਉਹ ਮੁਫਤ ਕਰ ਦਿੱਤੀ ਜਾਂਦੀ ਆ, ਉਸ ਨੇ ਪੰਜਾਬ ਦੇ ਉੱਪਰ ਵੱਡਾ ਵਿੱਤੀ ਸੰਕਟ ਖੜਾ ਕਰਤਾ। ਹਾਲਾਂਕਿ ਸਵਾਲ ਇਹ ਨਹੀਂ ਕਿ ਛੋਟੇ ਕਿਸਾਨਾਂ ਨੂੰ ਬਿਜਲੀ ਮੁਫਤ ਕਿਉਂ ਦਿੱਤੀ ਜਾਂਦੀ ਆ ਖੇਤਾਂ ਵਾਲੀ, ਸਵਾਲ ਇਹ ਆ ਕਿ ਜਿਹੜੇ ਕਰੋੜਾਂਪਤੀ ਸਿਆਸਤਦਾਨ ਨੇ ਇਸ ਵਕਤ ਵੀ ਸਤਾਨਵੇਂ ਜਿਹੜੇ ਸਤਾਸੀ ਨੇ, ਪਿਛਲੇ ਜਿਹੜੀ ਟਰਮ ਸੀ ਉਸ ਦੇ ਵਿੱਚ ਚੁਰਾਨਵੇਂ ਸੀ, ਉਸ ਤੋਂ ਪਿਛਲੀ ਇੱਕ ਸੌ ਤਿੰਨ ਸੀ, ਕਿ ਉਹਨਾਂ ਨੂੰ ਵੀ ਮੁਫਤ ਬਿਜਲੀ ਇਸੇ ਤਰੀਕੇ ਨਾਲ ਸਬਸਿਡੀ ਤੇ ਖੇਤਾਂ ਵਾਲੀ ਮਿਲਣੀ ਚਾਹੀਦੀ ਹੈ? ਵੱਡੇ ਸਵਾਲ ਲੋਕਾਂ ਦੇ ਵੀ ਨੇ। ਹਾਲਾਂਕਿ ਅਸੀਂ ਤੁਹਾਡੇ ਨਾਲ ਡਾਟਾ ਸਾਂਝਾ ਕੀਤਾ ਪਿਛਲੇ ਕੁਝ ਸਾਲਾਂ ਤੱਕ ਕਿਹੜੇ ਸਿਆਸਤਦਾਨ ਕਿਸ ਤਰੀਕੇ ਮੀਡੀਆ ਚ ਐਲਾਨ ਕਰਦੇ, ਅੰਦਰ ਖਾਤੀ ਕਿਸ ਤਰੀਕੇ ਬਿੱਲ ਨਹੀਂ ਭਰੇ। ਇਸ ਦਾ ਫੈਸਲਾ ਜਿਹੜਾ ਆਮ ਲੋਕਾਂ ਨੇ ਕਰਨਾ ਕਿ ਕਿਸ ਤਰੀਕੇ ਜਿਹੜਾ ਸਰਕਾਰ ਨੂੰ ਨਿਯਮ ਬਣਾਉਣਾ ਚਾਹੀਦਾ, ਪਰ ਅਸੀਂ ਅੰਕੜੇ ਤੁਹਾਡੇ ਨਾਲ ਸਾਂਝੇ ਕਰ ਦਿੱਤੇ ਨੇ। ਕਿਸ ਤਰੀਕੇ ਦੀ ਤੁਹਾਡੀ ਰਾਏ ਆ ਇਸ ਨਿਯਮ ਨੂੰ ਲੈ ਕੇ ਕਿ ਕਿਸ ਤਰੀਕੇ ਦਾ ਬਣਨਾ ਚਾਹੀਦਾ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।